ਹਰਿ ਓਮ ਹਰਿ ਓਮ ਨਮੋ ਨਾਰਾਇਣਾय ਨਮः। ਓਮ ਸ੍ਰੀ ਕ੍ਰਿਸ਼ਨ ਭਗਵਾਨਾय ਨਮः। ਸਰਬ ਸੇਵਕਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ, ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਸਰਬ ਮੰਦਰਾਂ ਵਿੱਚ ਰਾਤ ਨੂੰ ਜਨਮ ਅਸ਼ਟਮੀ ਮਨਾਈ ਜਾਂਦੀ ਹੈ, ਆਪਣੇ ਆਸ਼ਰਮ ਵਿਖੇ ਦਿਨੇ ਮਨਾਉਂਦੇ ਹਾਂ ਆਪਾਂ ਹਰ ਸਾਲ। ਸੋ ਸੰਤ ਵੀਰਗਿਰੀ ਆਸ਼ਰਮ ਦੇ ਸੰਚਾਲਕ ਸੰਤ ਰਾਜਗਿਰੀ ਜੀ ਤਪਾ ਮੰਡੀ ਵੱਲੋਂ ਇਹ ਆਪਣੇ ਸੇਵਕਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਕੱਲ ਸੋਲਾਂ ਅਗਸਤ ਹੈ, ਸਵੇਰੇ ਦਸ ਵਜੇ ਤੋਂ ਲਾ ਕੇ ਤਕਰੀਬਨ ਇਹ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਇਹਦੀ ਸਮਾਪਤੀ ਹੋ ਜਾਣੀ ਹੈ ਸਾਡੇ। ਔਰ ਸਵੇਰੇ ਦਸ ਵਜੇ ਇਹ ਪ੍ਰੋਗਰਾਮ ਸ਼ੁਰੂ ਹੋਣਾ ਹੈ, ਜਿਸ ਵਿੱਚ ਔਰ ਕੀਰਤਨ ਹੋਣਾ ਹੈ, ਸ੍ਰੀ ਕ੍ਰਿਸ਼ਨ ਅਵਤਾਰ ਦੀ ਕਥਾ ਹੋਣੀ ਹੈ। ਬਾਅਦ ਵਿੱਚ ਚਾਹ ਪਾਣੀ ਭੋਗ ਪੈਣ ਤੋਂ ਮਗਰੋਂ ਫਲਾਂ ਦਾ ਪ੍ਰਸ਼ਾਦ ਵੰਡਿਆ ਜਾਵੇਗਾ, ਕਿਉਂਕਿ ਅੰਨ ਵਿੱਚ ਗ੍ਰਹਿਣ ਨਹੀਂ ਕਰਨਾ ਉਸ ਵਿੱਚ। ਔਰ ਵਰਤ ਰੱਖੇ ਹੁੰਦੇ ਹਨ ਲੜਕੀਆਂ ਦੇ, ਬੰਦਿਆਂ ਦੇ, ਸ੍ਰੀ ਕ੍ਰਿਸ਼ਨ ਭਗਵਾਨ ਜੀ ਦੇ ਜਨਮ ਦੀ ਖੁਸ਼ੀ ਅੰਦਰ। ਔਰ ਭੋਗ ਪੈਣ ਸਾਰ ਚਾਹ ਪਾਣੀ ਅਤੇ ਫਲਾਂ ਦਾ ਪ੍ਰਸ਼ਾਦ ਚਰਨਾਮਤ ਵਰਤਾਇਆ ਜਾਣਾ ਹੈ। ਇਹ ਪ੍ਰੋਗਰਾਮ ਸਵੇਰੇ ਦਸ ਵਜੇ ਤੋਂ ਲਾ ਕੇ ਔਰ ਬਾਰਾਂ ਵਜੇ ਤੱਕ ਦਿਨੇ ਇਹਦੀ ਸਮਾਪਤੀ ਹੈ। ਭਾਈ ਸਾਰੀ ਸੰਗਤ ਪਹੁੰਚੋ। ਸੰਤ ਰਾਜਗਿਰੀ ਜੀ ਵੱਲੋਂ ਇਹ ਸੰਗਤ ਨੂੰ ਸੂਚਨਾ ਦਿੱਤੀ, ਬੇਨਤੀ ਕੀਤੀ ਗਈ ਹੈ ਸੰਗਤਾਂ ਵੱਲੋਂ। ਨੇੜੇ ਬਾਬਾ ਮਠ, ਸੰਤ ਵੀਰਗਿਰੀ ਜੀ ਆਸ਼ਰਮ, ਸੰਚਾਲਕ ਸੰਤ ਰਾਜਗਿਰੀ, ਸਮੂਹ ਸੰਗਤ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ। ਬੋਲੋ ਕ੍ਰਿਸ਼ਨ ਮਹਾਰਾਜ ਕੀ ਜੈ।